ਛੋਟਜੀ ਹਾਜ਼ਰੀ ਹੈ ਤੁਹਾਡੇ ਨਜ਼ਰ ਕਰਨ ਲੱਗਿਆ ਲੱਕੜ ਕਿੱਥੇ ਕਿੱਥੇ ਕੰਮ ਆਉਂਦੀ ਹੈ ਮੇਰਾ ਆਪਣਾ ਲਿਖਿਆ ਸ਼ੇਰ ਨਜ਼ਰ ਕਰਨ ਲੱਗਿਆ ਲੱਕੜ ਦੀ ਜ਼ਿੰਦਗੀ ਨਾ ਬੜੀ ਗੁਰੀ ਸਾਂਝ ਹੁੰਦੀ ਤੇ ਬੱਚਾ ਪੈਦਾ ਹੁੰਦਾ ਬਾਕੇ ਫੱਟੀ ਤੇ ਨਵਾਇਆ ਜਾਂਦਾ ਨਿੱਕਾ ਜਾ ਖਿਡਾਉਣਾ ਜੀ ਨੂੰ ਆਖ ਦੇਸੀ ਖੰਬ ਲੋਕੀ ਤੇ ਲੱਕੜ ਦਾ ਬਣਿਆ ਉਹਦੇ ਹੱਥ ਚ ਫੜਾਇਆ ਜਾਂਦਾ ਅੱਜ ਕੱਲ ਪਲਾਸਟਿਕ ਦੇ ਖਡਾਉਣੇ ਚੱਲ ਪਏ ਆ ਨਿੱਕਾ ਜਾ ਖਡਾਉਣਾ ਜਿਹਨੂੰ ਆਖਦੇ ਸੀ ਖੁੰਬ ਲੋਕੀ ਤੇ ਲੱਕੜ ਦਾ ਬਣਿਆ ਉਹਦੇ ਹੱਥ ਚ ਫੜਾਇਆ ਜਾਂਦਾ ਡੇਢ ਦੋ ਸਾਲ ਬਾਅਦ ਤੁਰਨੇ ਦਾ ਜੱਜ ਉਹਨੂੰ ਤੇ ਲੱਕੜ ਦੇ ਰੇ ਨਾਲ ਤੁਰਨਾ ਸਿਖਾਇਆ ਜਾਂਦਾ ਪੰਜਾ ਸਾਲਾਂ ਬਾਅਦ ਫਿਰ ਪੜ੍ਹਨ ਸਕੂਲੇ ਪਾ ਕੇ ਪੰਜਾ ਸਾਲਾਂ ਬਾਅਦ ਫੇਰ ਪੜ੍ਹਨੇ ਸਕੂਲੇ ਪਾ ਕੇ ਤੇ ਫੱਟੀ ਉੱਤੇ ਊੜਾ ਆੜਾ ਲਿਖਣਾ ਸਿਖਾਇਆ ਜਾਂਦਾ ਹੋ ਗਿਆ ਆਜਬਾਨ ਪੁੱਤ ਕਰ ਦਿਓ ਵ્યા ਇਹਦਾ ਤੇ ਪਟੜੇ ਤੇ ਬਾਕੇ ਮਲ ਵਟਣਾ ਨਵਾਇਆ ਜਾਂਦਾ ਪਤੀ ਦੇਵ दारू ਪੀ ਕੇ ਘਰ ਵਿੱਚ ਤੰਗ ਕਰੇ ਇਹ ਭੈਣਾਂ ਦੇ ਸੁਣਨ ਵਾਲੀ ਗੱਲ ਹੈ ਪਤੀ ਦੇਵ दारू ਪੀ ਕੇ ਘਰ ਵਿੱਚ ਤੰਗ ਕਰੇ ਤੇ ਲੱਕੜ ਦੇ ਵੇਲ ਦੇ ਨਾਲ ਖੜਕਾਇਆ ਜਾਂਦਾ ਤਾੜੀ ਮਾਰਨ ਤੋਂ ਗੱਲ ਚੰਗੀ ਲਗੀ ਤਾਂ ਪਤੀ ਦੇਵ ਦਾ ਰੂਪੀ ਕੇ ਘਰ ਵਿੱਚ ਤੰਗ ਕਰੇ ਤੇ ਲੱਕੜ ਦੇ ਵੇਲ ਦੇ ਨਾਲ ਖੜੇ ਕਾਇਆ ਜਾਂਦਾ ਬੰਦਾ ਹੋ ਜੇ ਬੁੱਢਾ ਬੰਦਾ ਹੋ ਜੇ ਬੁੱਢਾ ਗੋਡੇ ਤੁਰ ਨੂੰ ਜਵਾਬ ਦੇਣ ਤੇ ਲੱਕੜ ਦਾ ਖੁੰਡਾ ਫਿਰ ਹੱਥ 'ਚ ਫੜਾਇਆ ਜਾਂਦਾ ਉਹ ਤੁਰ ਜਾਵੇ ਦੁਨੀਆ ਤੋਂ ਭਾਈ ਭੈਣ ਇਕੱਠੇ ਕਰ ਤੇ ਲੱਕੜ ਤੇ ਪਾ ਕੇ ਸ਼ਮਸ਼ਾਨ 'ਚ ਪਹੁੰਚਾਇਆ ਜਾਂਦਾ ਆਖਰੀ ਸਮੇਂ ਤੇ ਜੈਵੀ लकड़ ई साथी ते मि त सरीर फेर मिटी च माया गल त सम लॻी ताड़ी मारो ਮਿੱਤਰਾਂ ਦੀ ਹੁੰਦੀ ਚਰਚਾ ਕਰਦੇ ਆ ਖੁੱਲਾ ਖਰਚਾ ਮਿੱਤਰਾਂ ਦੀ ਹੁੰਦੀ ਚਰਚਾ ਕਰਦੇ ਆ ਖੁੱਲਾ ਖਰਚਾ ਬਾਪੂ ਵੀ ਦਲੇਰ ਤੇ ਨਚਾਰੇ ਲੱਗੇ ਰਹਿੰਦੇ ਆ ਓ ਜਾਂਦਾ ਮੁੰਡਾ ਓ ਜਾਂਦਾ ਮੁੰਡਾ ਜੀ ਨੂੰ ਸਿੱਧੂਆਂ ਦਾ ਕਹਿੰਦੇ ਆ ਓ ਜਾਂਦਾ ਮੁੰਡਾ ਓ ਜਾਂਦਾ ਮੁੰਡਾ ਜੀ ਨੂੰ ਸਿੱਧੂਆਂ ਦਾ ਕਹਿੰਦੇ ਆ ਓ ਜਾਂਦਾ ਬਾਈ ਆਥਣ ਦੇ ਵੇਲੇ ਸਾਡਾ ਮੇਲਾ ਮੋਟਰ ਤੇ ਲੱਗਦਾ ਆਥਣ ਦੇ ਵੇਲੇ ਸਾਡਾ ਮੇਲਾ ਮੋਟਰ ਤੇ ਲੱਗਦਾ ਕਰਦੇ ਆ ਸ਼ੁਗਲ ਬਥੇਰਾ दारू ਨਾਲ ਕੋਈ ਨਹੀਂ ਰੱਜਦਾ ਕਰਦੇ ਆ ਸ਼ੁਗਲ ਬਥੇਰਾ दारू ਨਾਲ ਕੋਈ ਨਹੀਂ ਰੱਜਦਾ ਲੜਦੇ ਨਹੀਂ ਨਾਲ ਕਿਸੇ ਦੇ ਲੜਦੀ ਨਹੀਂ ਨਾਲ ਕਿਸੇ ਦੇ ਨਾਹੀ ਪੰਗੇ ਪੈਂਦੇ ਆ ਓ ਜੰਦਾ ਮੁੰਡਾ ਓ ਜਾਂਦਾ ਮੁੰਡਾ ਜੀ ਨੂੰ ਸੰਧੂਆਂ ਦਾ ਕਹਿੰਦੇ ਐ ਓ ਜਾਂਦਾ ਮੁੰਡਾ ਓ ਜਾਂਦਾ ਮੁੰਡਾ ਜੀ ਨੂੰ ਸੰਧੂਆਂ ਦਾ ਕਹਿੰਦੇ ਐ ਓ ਜਾਂਦਾ ਬਾਈ ਮੁੱਠਾਂ ਨੇ ਰੱਖੀਆਂ ਗੁੰਡੀਆਂ ਅਸਲੇ ਦਾ ਸ਼ੌਂਕ ਨਹੀਂ ਰੱਖਿਆ ਮੁੱਠਾਂ ਨੇ ਰੱਖੀਆਂ ਗੁੰਡੀਆਂ ਅਸਲੇ ਦਾ ਸ਼ੌਂਕ ਨਹੀਂ ਰੱਖਿਆ ਯਾਰਾਂ ਤੇ ਪਵੇ ਮੁਸੀਬਤ ਨਾ ਹੀ ਕਦੇ ਪਾਸਾ ਵਟਿਆ ਯਾਰਾਂ ਤੇ ਪਵੇ ਮੁਸੀਬਤ ਨਾ ਹੀ ਕਦੇ ਪਾਸਾ ਵਟਿਆ ਮਿੱਤਰਾਂ ਦੇ ਸਾਹਾਂ ਵਿੱਚੀ ਸੱਜਣਾ ਦੇ ਸਾਹਾਂ ਵਿੱਚ ਸਾਹ ਅਸੀਂ ਲੈਨੇ ਆਂ ਆਉ ਜਾਂਦਾ ਮੁੰਡਾ ਆਉ ਜਾਂਦਾ ਮੁੰਡਾ ਜੀ ਨੂੰ ਮਾਨ ਸਾਹਿਬ ਕਹਿੰਦੇ ਆ ਆਉ ਜਾਂਦਾ ਮੁੰਡਾ ਆਉ ਜਾਂਦਾ ਮੁੰਡਾ ਜੀ ਨੂੰ ਮਾਨ ਸਾਹਿਬ ਕਹਿੰਦੇ ਆ ਆਉ ਜਾਂਦਾ ਬਾਈ ਵੱਡਿਆਂ ਦੀ ਕਰਦੇ ਇੱਜ਼ਤ ਛੋਟਿਆਂ ਨੂੰ ਪਿਆਰ ਬਥੇਰਾ ਵੱਡਿਆਂ ਦੀ ਕਰਦੇ ਇੱਜ਼ਤ ਛੋਟਿਆਂ ਨੂੰ ਪਿਆਰ ਬਥੇਰਾ ਬਾਪੂ ਤੇ ਬੇਬੇ ਦੇ ਬਿਣਾ ਲੱਗਦਾ ਨਹੀਂ ਦਿਲ ਕਿੱਥੇ ਮੇਰਾ ਬਾਪੂ ਤੇ ਬੇਬੇ ਦੇ ਬਿਣਾ ਲੱਗਦਾ ਨਹੀਂ ਦਿਲ ਕਿੱਥੇ ਮੇਰਾ ਸੀਨਾ ਚੌੜਾ ਹੁੰਦਾ ਜੈਵੀ ਸੀਨਾ ਚੌੜਾ ਹੁੰਦਾ ਜੈਵੀ ਬਾਪੂ ਨਾਲ ਬੈਣਿਆ ਓ ਜਾਂਦਾ ਮੁੰਡਾ ਓ ਜਾਂਦਾ ਮੁੰਡਾ ਜੀ ਨੂੰ ਭਾਈਵਾਲ ਕਹਿੰਦੇ ਆ ਓ ਜਾਂਦਾ ਮੁੰਡਾ ਓ ਜਾਂਦਾ ਮੁੰਡਾ ਜੀ ਨੂੰ ਸਿੱਧੂ ਸਾਹਿਬ ਕਹਿੰਦੇ ਆ ਓ ਜਾਂਦਾ ਭਾਈ ਓ ਜਾਂਦਾ ਭਾਈ ਜੀ ਨੂੰ ਮਾਨ ਸਾਹਿਬ ਕਹਿੰਦੇ ਆ ਓ ਜਾਂਦਾ ਭਾਈ ਓ ਜਾਂਦਾ ਭਾਈ ਜੀ ਨੂੰ ਸੰਧੂ ਸਾਹਿਬ ਕਹਿੰਦੇ ਆ ਓ ਜਾਂਦਾ ਭਾਈ ਲਓ ਜੀ ਬੜੀ ਮਿਹਰਬਾਨੀ ਤਾੜੀ ਮਾਰ ਦਿਓ ਜੇ ਗੱਲ ਚੰਗੀ ਲੱਗੀ ਤਾਂ ਬਹੁਤ ਬਹੁਤ ਮਿਹਰਬਾਨੀ ਥੈਂਕ ਯੂ ਜਦਰ